ajnala ਥਾਣੇ ਬਾਹਰ ਬੰਬ ਰੱਖਣ ਵਾਲੇ ਦੋ ਦੋਸ਼ੀਆਂ ਨੂੰ ਅੱਜ ਕੋਰਟ ਵਿੱਚ ਪੇਸ਼ ਕੀਤਾ ਗਿਆ, ਜਿੱਥੇ 5 ਦਿਨਾਂ ਦਾ ਪੁਲਿਸ ਰਿਮਾਂਡ ਹਾਸਲ ਹੋਇਆ ਹੈ। ਸੋ ਦੱਸ ਦਿੰਦੇ ਹਾਂ ਕਿ ਦੋਨਾਂ ਦੀ ਗ੍ਰਿਫਤਾਰੀ ਮਗਰੋਂ ਪਾਕਿਸਤਾਨ ਆਈਐਸਆਈ ਸਮਰਥਕ ਅੱਤਵਾਦੀ ਮੋਡਿਊਲ ਨੂੰ ਤੋੜਨ ਵਿੱਚ ਸਫਲਤਾ ਮਿਲੀ ਹੈ। ਇਸ ਮੋਡਿਊਲ ਨੂੰ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਅੱਤਵਾਦੀ ਹਰਵਿੰਦਰ ਰਿੰਦਾ ਤੇ ਹਰਪ੍ਰੀਤ ਸਿੰਘ ਉਰਫ ਹੈਪੀ ਪਾਸੀਆਂ ਵੱਲੋਂ ਚਲਾਇਆ ਜਾ ਰਿਹਾ ਸੀ। ਪੁਲਿਸ ਨੇ ਜਾਣਕਾਰੀ ਸਾਂਝੀ ਕਰਦੇ ਦੱਸਿਆ ਹੈ ਕਿ ਦੋਸ਼ੀਆਂ ਤੋਂ ਦੋ ਹੈਂਡ ਗ੍ਰੇਨੇਡ, ਇੱਕ ਪਿਸਤੌਲ, ਗੋਲਾ ਬਾਰੂਦ ਤੇ ਇੱਕ ਮੋਟਰਸਾਈਕਲ ਵੀ ਰਿਕਵਰ ਕੀਤਾ ਗਿਆ ਹੈ। ਜਾਂਚ ਕੀਤੀ ਜਾ ਰਹੀ ਹੈ ਕਿ ਜੋ ਮੋਟਰਸਾਈਕਲ ਰਿਕਵਰ ਹੋਇਆ ਹੈ, ਉਸ ਦੀ ਵਰਤੋਂ ਘਟਨਾ ਨੂੰ ਅੰਜਾਮ ਦੇਣ ਵੇਲੇ ਹੋਈ ਹੈ ਜਾਂ ਨਹੀਂ। ਫਿਲਹਾਲ ਗ੍ਰਿਫਤਾਰ ਦੋਸ਼ੀਆਂ ਦੇ ਖਿਲਾਫ ਐਸਐਸਓਸੀ amritsar ਵਿੱਚ ਐਫਆਈਆਰ ਦਰਜ ਕਰ ਲਈ ਗਈ ਹੈ। ਮਾਮਲੇ ਦੀ ਜਾਂਚ ਜਾਰੀ ਹੈ ਤਾਂ ਕਿ ਅੱਤਵਾਦੀ ਰਿੰਦਾ, ਹੈਪੀ ਪਾਸੀਆਂ ਤੇ ਗੁਰਦੇਵ ਜੱਸਲ ਦੇ ਪੂਰੇ ਨੈਟਵਰਕ ਨੂੰ ਤੋੜਿਆ ਜਾ ਸਕੇ।
ਅਜਨਾਲੇ ਦੇ ਬਾਹਰ ਬਲਾਸਟ ਰੱਖਿਆ ਸੀਗਾ, ਉਹ ਚ ਇਨਵੋਲਵ ਹੈਗੀ, ਦੱਸੋ।
ਉਹਦੇ ਵਿੱਚ ਇਨਵੋਲਵ ਹੈਗੀ।
ਹਾਂਜੀ ਸਰ, ਕੀ ਇਹਨਾਂ ਦੇ ਕੋਲੋਂ ਹੁਣ?
ਇਨਵੋਲਵਮੈਂਟ। ਦੋ ਗ੍ਰਨੇਡ ਫੜੇ ਗਏ ਆ।
ਕਾਰਨ ਕੀ, ਕਿਉਂ ਰੱਖਿਆ ਗਿਆ ਜੀ ਇਹਨਾਂ ਦੇ ਵੱਲੋਂ ਉੱਥੇ?
ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ।
ਹਾਂਜੀ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ?
5 ਦਿਨ ਦਾ।
ਕਿੰਨੇ ਬੰਦੇ?
5 ਦਿਨ ਦਾ ਰਿਮਾਂਡ।
ਕਿੰਨੇ ਬੰਦੇ ਕਿੰਨੇ ਨੇ ਸਰ?
ਅਜੇ ਇਨਵੈਸਟੀਗੇਸ਼ਨ ਜਾਰੀ ਆ।
ਪੱਛੀ ਦੀ ਕੀ ਇਨਵੋਲਵਮੈਂਟ ਹੈਗੀ?
ਅਜੇ ਇਨਵੈਸਟੀਗੇਸ਼ਨ ਜਾਰੀ ਹੈ ਜੀ, ਇਹ ਸੈਂਸਿਟਿਵ ਮਸਲਾ ਆ, ਠੀਕ ਹੈ ਜੀ।
ਹੈਪੀ ਪੱਛੀ ਦਾ ਕੀ ਰੋਲ ਹੈ ਜੀ?
ਇਸ ਦੌਰਾਨ ਪੁਲਿਸ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਇਸ ਮੋਡਿਊਲ ਨੂੰ ਵਿਦੇਸ਼ੀ ਗੈਂਗਸਟਰ ਗੁਰਦੇਵ ਸਿੰਘ ਉਰਫ ਜੱਸਲ ਉਰਫ ਪਹਿਲਵਾਨ, ਜੋ tarn taran ਦੇ ਪਿੰਡ ਚੱਬਲ ਦਾ ਰਹਿਣ ਵਾਲਾ ਹੈ, ਗੁਪਤ ਸੂਚਨਾ ਦੇ ਆਧਾਰ ਤੇ ਕਾਰਵਾਈ ਕਰਦਿਆਂ ਹੋਇਆ ਪੰਜਾਬ ਪੁਲਿਸ ਨੇ amritsar ਦੇ ਜਸ਼ਨਦੀਪ ਸਿੰਘ ਨੂੰ ਵੀ ਗ੍ਰਿਫਤਾਰ ਕੀਤਾ ਹੈ। ਦੂਸਰਾ ਸਾਥੀ ਨਾਬਾਲਗ ਹੈ। ਪੁੱਛਗਿੱਛ ਵਿੱਚ ਦੋਸ਼ੀਆਂ ਨੇ ਖੁਲਾਸਾ ਕੀਤਾ ਹੈ ਕਿ ਉਹਨਾਂ ਨੇ ajnala ਥਾਣੇ ਵਿੱਚ ਵਿਸਫੋਟਕ ਸਮੱਗਰੀ ਰੱਖੀ ਸੀ ਤੇ ਹੋਰ ਵੀ ਕਈ ਹਮਲਿਆਂ ਨੂੰ ਅੰਜਾਮ ਦੇਣਾ ਚਾਹੁੰਦੇ ਸੀ। amritsar ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, amritsar Kesari. ajnala ਥਾਣੇ ਬਾਹਰ ਬੰਬ ਰੱਖਣ ਵਾਲੇ ਦੋ ਦੋਸ਼ੀਆਂ ਨੂੰ ਅੱਜ ਕੋਰਟ ਵਿੱਚ ਪੇਸ਼ ਕੀਤਾ ਗਿਆ, ਜਿੱਥੇ 5 ਦਿਨਾਂ ਦਾ ਪੁਲਿਸ ਰਿਮਾਂਡ ਹਾਸਲ ਹੋਇਆ ਹੈ। ਸੋ ਦੱਸ ਦਿੰਦੇ ਹਾਂ ਕਿ ਦੋਨਾਂ ਦੀ ਗ੍ਰਿਫਤਾਰੀ ਮਗਰੋਂ ਪਾਕਿਸਤਾਨ ਆਈਐਸਆਈ ਸਮਰਥਕ ਅੱਤਵਾਦੀ ਮੋਡਿਊਲ ਨੂੰ ਤੋੜਨ ਵਿੱਚ ਸਫਲਤਾ ਮਿਲੀ ਹੈ। ਇਸ ਮੋਡਿਊਲ ਨੂੰ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਅੱਤਵਾਦੀ ਹਰਵਿੰਦਰ ਰਿੰਦਾ ਤੇ ਹਰਪ੍ਰੀਤ ਸਿੰਘ ਉਰਫ ਹੈਪੀ ਪਾਸੀਆਂ ਵੱਲੋਂ ਚਲਾਇਆ ਜਾ ਰਿਹਾ ਸੀ। ਪੁਲਿਸ ਨੇ ਜਾਣਕਾਰੀ ਸਾਂਝੀ ਕਰਦੇ ਦੱਸਿਆ ਹੈ ਕਿ ਦੋਸ਼ੀਆਂ ਤੋਂ ਦੋ ਹੈਂਡ ਗ੍ਰੇਨੇਡ, ਇੱਕ ਪਿਸਤੌਲ, ਗੋਲਾ ਬਾਰੂਦ ਤੇ ਇੱਕ ਮੋਟਰਸਾਈਕਲ ਵੀ ਰਿਕਵਰ ਕੀਤਾ ਗਿਆ ਹੈ। ਜਾਂਚ ਕੀਤੀ ਜਾ ਰਹੀ ਹੈ ਕਿ ਜੋ ਮੋਟਰਸਾਈਕਲ ਰਿਕਵਰ ਹੋਇਆ ਹੈ, ਉਸ ਦੀ ਵਰਤੋਂ ਘਟਨਾ ਨੂੰ ਅੰਜਾਮ ਦੇਣ ਵੇਲੇ ਹੋਈ ਹੈ ਜਾਂ ਨਹੀਂ। ਫਿਲਹਾਲ ਗ੍ਰਿਫਤਾਰ ਦੋਸ਼ੀਆਂ ਦੇ ਖਿਲਾਫ ਐਸਐਸਓਸੀ amritsar ਵਿੱਚ ਐਫਆਈਆਰ ਦਰਜ ਕਰ ਲਈ ਗਈ ਹੈ। ਮਾਮਲੇ ਦੀ ਜਾਂਚ ਜਾਰੀ ਹੈ ਤਾਂ ਕਿ ਅੱਤਵਾਦੀ ਰਿੰਦਾ, ਹੈਪੀ ਪਾਸੀਆਂ ਤੇ ਗੁਰਦੇਵ ਜੱਸਲ ਦੇ ਪੂਰੇ ਨੈਟਵਰਕ ਨੂੰ ਤੋੜਿਆ ਜਾ ਸਕੇ।
ਅਜਨਾਲੇ ਦੇ ਬਾਹਰ ਬਲਾਸਟ ਰੱਖਿਆ ਸੀਗਾ, ਉਹ ਚ ਇਨਵੋਲਵ ਹੈਗੀ, ਦੱਸੋ।
ਉਹਦੇ ਵਿੱਚ ਇਨਵੋਲਵ ਹੈਗੀ।
ਹਾਂਜੀ ਸਰ, ਕੀ ਇਹਨਾਂ ਦੇ ਕੋਲੋਂ ਹੁਣ?
ਇਨਵੋਲਵਮੈਂਟ। ਦੋ ਗ੍ਰਨੇਡ ਫੜੇ ਗਏ ਆ।
ਕਾਰਨ ਕੀ, ਕਿਉਂ ਰੱਖਿਆ ਗਿਆ ਜੀ ਇਹਨਾਂ ਦੇ ਵੱਲੋਂ ਉੱਥੇ?
ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ।
ਹਾਂਜੀ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ?
5 ਦਿਨ ਦਾ।
ਕਿੰਨੇ ਬੰਦੇ?
5 ਦਿਨ ਦਾ ਰਿਮਾਂਡ।
ਕਿੰਨੇ ਬੰਦੇ ਕਿੰਨੇ ਨੇ ਸਰ?
ਅਜੇ ਇਨਵੈਸਟੀਗੇਸ਼ਨ ਜਾਰੀ ਆ।
ਪੱਛੀ ਦੀ ਕੀ ਇਨਵੋਲਵਮੈਂਟ ਹੈਗੀ?
ਅਜੇ ਇਨਵੈਸਟੀਗੇਸ਼ਨ ਜਾਰੀ ਹੈ ਜੀ, ਇਹ ਸੈਂਸਿਟਿਵ ਮਸਲਾ ਆ, ਠੀਕ ਹੈ ਜੀ।
ਹੈਪੀ ਪੱਛੀ ਦਾ ਕੀ ਰੋਲ ਹੈ ਜੀ?
ਇਸ ਦੌਰਾਨ ਪੁਲਿਸ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਇਸ ਮੋਡਿਊਲ ਨੂੰ ਵਿਦੇਸ਼ੀ ਗੈਂਗਸਟਰ ਗੁਰਦੇਵ ਸਿੰਘ ਉਰਫ ਜੱਸਲ ਉਰਫ ਪਹਿਲਵਾਨ, ਜੋ tarn taran ਦੇ ਪਿੰਡ ਚੱਬਲ ਦਾ ਰਹਿਣ ਵਾਲਾ ਹੈ, ਗੁਪਤ ਸੂਚਨਾ ਦੇ ਆਧਾਰ ਤੇ ਕਾਰਵਾਈ ਕਰਦਿਆਂ ਹੋਇਆ ਪੰਜਾਬ ਪੁਲਿਸ ਨੇ amritsar ਦੇ ਜਸ਼ਨਦੀਪ ਸਿੰਘ ਨੂੰ ਵੀ ਗ੍ਰਿਫਤਾਰ ਕੀਤਾ ਹੈ। ਦੂਸਰਾ ਸਾਥੀ ਨਾਬਾਲਗ ਹੈ। ਪੁੱਛਗਿੱਛ ਵਿੱਚ ਦੋਸ਼ੀਆਂ ਨੇ ਖੁਲਾਸਾ ਕੀਤਾ ਹੈ ਕਿ ਉਹਨਾਂ ਨੇ ajnala ਥਾਣੇ ਵਿੱਚ ਵਿਸਫੋਟਕ ਸਮੱਗਰੀ ਰੱਖੀ ਸੀ ਤੇ ਹੋਰ ਵੀ ਕਈ ਹਮਲਿਆਂ ਨੂੰ ਅੰਜਾਮ ਦੇਣਾ ਚਾਹੁੰਦੇ ਸੀ। amritsar ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, amritsar Kesari.